ਦੋਸਤੋ, ਹਾਜ਼ਰ ਹਾਂ ਇੱਕ ਹੋਰ ਰਿਪੋਰਟ ਲੈ ਕੇ। ਚੈਨਲ ਰਿਤੇਸ਼ ਲੱਖੀ ਅਨਪਲੱਗ ਦੀ ਆਪਣੀ ਅੱਜ ਦੀ ਇਸ ਰਿਪੋਰਟ ਵਿੱਚ ਮੈਂ ਇੱਕ ਵਾਰ ਫੇਰ ਗੱਲ ਕਰਾਂਗਾ ਪੰਜਾਬ ਦੇ ਮਾਝੇ ਇਲਾਕੇ ਦੀ ਲਗਾਤਾਰ ਹੋਰ ਖੂਨੀ ਅਤੇ ਡੈਡਲੀ ਹੁੰਦੀ ਜਾ ਰਹੀ ਉਸ ਗੈਂਗਵਾਰ ਬਾਰੇ, ਜਿਸ ਉੱਤੇ ਇਸੇ ਮੰਚ ਤੋਂ ਪਹਿਲਾਂ ਵੀ ਕਈ ਰਿਪੋਰਟਸ ਆਪਾਂ ਬਣਾ ਚੁੱਕੇ ਹਾਂ, ਨਸ਼ਰ ਕਰ ਚੁੱਕੇ ਹਾਂ। ਸਾਥੀਓ, ਮਾਰੇ ਗਏ ਗੈਂਗਸਟਰ ਗੋਪੀ ਘਨਸ਼ਾਮਪੁਰੀਆ ਦੇ ਦੁਬਾਰਾ ਐਕਟੀਵੇਟ ਹੋਏ ਗੈਂਗ ਅਮਰੀਕਾ ਆਧਾਰਿਤ ਡੋਨੀ ਬਲ ਅਤੇ ਪੁਰਤਗਾਲ ਜਾਂ ਯੂਰਪ ਆਧਾਰਿਤ ਮਨ ਘਨਸ਼ਾਮਪੁਰੀਆ ਵੱਲੋਂ ਸੰਚਾਲਿਤ ਕੀਤੇ ਜਾ ਰਹੇ ਗੈਂਗਸਟਰਾਂ ਪ੍ਰਭ ਦਾਸੂਵਾਲ, ਡੱਡੀ ਚੌਹਾਨ, ਬਿੱਲਾ ਮੰਗਾ ਤੇ ਇਹਨਾਂ ਦੇ ਨਾਲ ਦੇ ਹੋਰ ਸਾਥੀ, ਜੋ ਕਿ ਬੀਤੇ ਕਈ ਮਹੀਨਿਆਂ ਤੋਂ ਲਗਾਤਾਰ ਅਜਿਹੀਆਂ ਵਾਰਦਾਤਾਂ ਨੂੰ ਪੰਜਾਬ ਵਿੱਚ ਅੰਜਾਮ ਦਿੰਦੇ ਆ ਰਹੇ ਨੇ, ਜੋ ਕਿ ਗੈਂਗ ਵਾਰ ਦੱਸੀਆਂ ਜਾ ਰਹੀਆਂ ਨੇ। ਇਹਨਾਂ ਦੇ ਨਿਸ਼ਾਨੇ ਉੱਤੇ, ਇਸ ਗੈਂਗ ਦੇ ਰਡਾਰ ਤੇ ਟਾਰਗੇਟ ਉੱਤੇ ਗੈਂਗਸਟਰ ਜੱਗੂ ਭਗਵਾਨਪੁਰੀਆ ਅਤੇ ਲੰਡਾ ਹਰੀਕੇ, ਸੱਤਾ ਨੌਸ਼ਹਿਰਾ ਅਤੇ ਗੁਰਦੇਵ ਜੈਸ਼ਲ ਦੇ ਲਿਹਾਜੀ ਰਹੇ ਨੇ। ਆਪ ਆਪਣੀਆਂ ਕਈ ਰਿਪੋਰਟਸ ਦੇ ਵਿੱਚ ਉਸ ਪੂਰੀ ਲੜੀ ਤੇ ਉਸ ਪੂਰੇ ਵੇਰਵੇ ਬਾਰੇ ਤੁਹਾਨੂੰ ਬਹੁਤ ਜ਼ਿਆਦਾ ਗਹਿਰੀ ਜਾਣਕਾਰੀ ਦਿੱਤੀ ਹੈ। ਮੈਂ ਉਹਨਾਂ ਜਾਣਕਾਰੀਆਂ ਨੂੰ ਨਹੀਂ ਰਿਪੀਟ ਕਰਾਂਗਾ, ਸਿਰਫ ਰੀਕਾਲ ਇਹੀ ਕਰਨਾ ਚਾਹਾਂਗੇ ਕਿ ਜਰਨੈਲ ਸਠਿਆਲੇ ਦੇ ਕਤਲ ਤੋਂ, ਜੋ ਕਿ ਦੋ ਹਜ਼ਾਰ ਤੇਈ ਅਕਤੂਬਰ ਵਿੱਚ ਹੋਇਆ ਸੀ, ਉੱਥੋਂ ਇਹ ਸਿਲਸਿਲਾ ਤੁਰਿਆ। ਜੂਨ ਦੇ ਮਹੀਨੇ ਦੇ ਵਿੱਚ ਦੀਪੂ ਸਰਕਾਰੀਆ ਦਾ ਕਤਲ ਹੁੰਦਾ ਹੈ। ਉਸ ਤੋਂ ਬਾਅਦ ਰਾਜ ਤਲਵੰਡੀ ਮਾਰਿਆ ਜਾਂਦਾ ਹੈ। ਰਾਜ ਤਲਵੰਡੀ ਦੇ ਬਦਲੇ ਵਜੋਂ ਗੁਰਦੀਪ ਗੋਖਾ ਸਰਪੰਚ ਨੂੰ ਮਾਰਿਆ ਜਾਂਦਾ ਹੈ। ਇਸ ਤੋਂ ਬਾਅਦ ਮਿੰਟੂ ਬਾਹਮਣ, ਰਾਮ ਗੋਪਾਲ ਨੂੰ ਇਸ ਸਾਲ ਜਨਵਰੀ ਦੇ ਵਿੱਚ ਕਤਲ ਕੀਤਾ ਜਾਂਦਾ ਹੈ ਤੇ ਬੀਤੇ ਹਫਤੇ ਬਾਬਾ ਬਕਾਲਾ ਦੇ ਵਿੱਚ ਹੁੰਦੇ ਨੇ ਦੋ ਹੋਰ ਕਤਲ। ਇਹਨਾਂ ਕਤਲ ਦੀਆਂ ਜ਼ਿਆਦਾਤਰ ਵਾਰਦਾਤਾਂ ਨੂੰ ਡੋਨੀ ਬਲ ਅਤੇ ਮਨ ਘਨਸ਼ਾਮਪੁਰੀਆ ਦੇ ਗੈਂਗ ਨੇ ਕੌਸ਼ਲ ਚੌਧਰੀ ਗੈਂਗ ਦੇ ਨਾਲ ਰਲ ਕੇ ਅੰਜਾਮ ਦਵਾਇਆ ਹੈ, ਜਿਸ ਵਿੱਚ ਜਾਂ ਤਾਂ ਲੰਡਾ ਹਰੀਕੇ ਦੇ ਲਿਹਾਜ਼ੀਆਂ ਨੂੰ ਟਾਰਗੇਟ ਕੀਤਾ ਗਿਆ ਹੈ ਜਾਂ ਉਹਨਾਂ ਨੂੰ ਟਾਰਗੇਟ ਕਰਨ ਦੇ ਦਾਅਵੇ ਕੀਤੇ ਗਏ ਨੇ, ਜਾਂ ਫਿਰ ਇਹਨਾਂ ਦੇ ਨਿਸ਼ਾਨੇ ਉੱਤੇ ਹੈ ਜੱਗੂ ਭਗਵਾਨਪੁਰੀਆ ਤੇ ਉਸ ਦੇ ਲਿਹਾਜੀ। ਹੁਣ ਜਾਰੀ ਇਸ ਟ੍ਰਾਇੰਗੂਲਰ ਟਰਫ ਵਾਰ ਦੇ ਵਿੱਚ, ਗੈਂਗ ਵਾਰ ਦੇ ਵਿੱਚ ਆਮੋ ਸਾਹਮਣੇ ਦੀ ਜਿਹੜੀ ਲੜਾਈ ਜਾਰੀ ਹੈ, ਉਹ ਹੈ ਘਨਸ਼ਾਮਪੁਰੀਆ ਅਤੇ ਲੰਡਾ, ਸੱਤਾ ਅਤੇ ਜੈਸ਼ਲ ਗੈਂਗ ਦਰਮਿਆਨ, ਜਦੋਂ ਕਿ ਜੱਗੂ ਭਗਵਾਨਪੁਰੀਆ ਸਾਇਲੈਂਟ ਹੈ। ਜੇਲ੍ਹ ਵਿੱਚ ਹੋਣ ਕਾਰਨ ਜਾਂ ਕਹਿ ਲਈਏ ਕਿ ਜੇਲ੍ਹ ਤੋਂ ਬਾਹਰ ਨਿਕਲਣ ਦਾ ਸੁਪਨਾ ਲਈ ਬੈਠਾ ਜੱਗੂ ਭਗਵਾਨਪੁਰੀਆ ਹੋ ਰਹੇ ਇਹਨਾਂ ਹਮਲਿਆਂ, ਜਿਨ੍ਹਾਂ ਦੇ ਵਿੱਚ ਉਸ ਦਾ ਨਾਂ ਲੈ ਕੇ ਉਸ ਦੇ ਲਿਹਾਜੀ ਦੱਸ ਕੇ ਲੋਕਾਂ ਨੂੰ ਕਤਲ ਕੀਤਾ ਜਾ ਰਿਹਾ ਹੈ, ਇਹਨਾਂ ਸਾਰੀਆਂ ਪ੍ਰੋਵੋਕੇਸ਼ਨ ਦੇ ਬਾਵਜੂਦ ਜੱਗੂ ਭਗਵਾਨਪੁਰੀਆ ਦਾ ਕੋਈ ਰਿਐਕਸ਼ਨ ਨਹੀਂ ਆ ਰਿਹਾ। ਲੇਕਿਨ ਦੂਸਰੇ ਪਾਸਿਓਂ ਸੱਤਾ ਨੌਸ਼ਹਿਰਾ, ਗੁਰਦੇਵ ਜੈਸ਼ਲ, ਜੋ ਕਿ ਇਸ ਵਕਤ ਫਿਲਹਾਲ ਤਾਂ ਅਮਰੀਕਾ ਦੇ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਤੇ ਲੰਡਾ ਹਰੀਕੇ, ਇਹਨਾਂ ਦੇ ਗੈਂਗਸਟਰ ਜਵਾਬ ਦੇ ਰਹੇ ਨੇ ਤੇ ਇਹਨਾਂ ਦੋਹਾਂ ਗੈਂਗਸ ਦੀ ਆਪਸ ਦੇ ਵਿੱਚ ਲੜਾਈ ਜਾਰੀ ਹੈ। ਸਾਥੀਓ, ਇਸ ਸਾਲ ਜਨਵਰੀ ਦੇ ਮਹੀਨੇ ਵਿੱਚ ਜਦੋਂ ਛੱਬੀ ਜਨਵਰੀ ਨੂੰ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਵੱਲੋਂ ਗ੍ਰਿਫਤਾਰੀ ਕੀਤੀ ਗਈ ਸੀ ਅੱਧੇ ਦਰਜਨ ਗੈਂਗਸਟਰਾਂ ਦੀ, ਪੁਨੀਤ ਜਲੰਧਰ, ਨਰਿੰਦਰ ਲੱਲੀ, ਕੌਸ਼ਲ ਚੌਧਰੀ ਗੈਂਗ ਅਤੇ ਡੋਨੀ ਬਲ ਤੇ ਘਨਸ਼ਾਮਪੁਰੀਏ ਦੇ ਨਾਲ ਜੁੜੇ ਹੋਏ ਉਹ ਗੈਂਗਸਟਰ ਜੋ ਕਿ ਇੱਕ ਵਾਰਦਾਤ ਨੂੰ ਅੰਜਾਮ ਦੇਣ ਦੀ ਨੀਅਤ ਦੇ ਨਾਲ ਅੰਮ੍ਰਿਤਸਰ ਦੇ ਇਲਾਕੇ ਵਿੱਚ ਆਏ ਸਨ, ਉਸ ਵਕਤ ਇਹ ਆਸ ਤੇ ਉਮੀਦ ਬੱਝੀ ਸੀ ਕਿ ਹੁਣ ਇਸ ਇਲਾਕੇ ਵਿੱਚ ਹੋਣ ਵਾਲੀਆਂ ਹੱਤਿਆਵਾਂ, ਕਤਲਾਂ ਦੇ ਸਿਲਸਿਲੇ ਨੂੰ ਰੁਕਦਾ ਹੋਇਆ ਦੇਖਿਆ ਜਾ ਸਕੇਗਾ, ਠੱਲ ਪਏਗੀ ਉਸ ਵਾਇਲੈਂਸ ਦੇ ਉੱਤੇ। ਲੇਕਿਨ ਬੀਤੇ ਹਫਤੇ ਬਾਬਾ ਬਕਾਲਾ ਇਲਾਕੇ ਦੇ ਦੋ ਪਿੰਡਾਂ ਵਿੱਚ ਜੋ ਵਾਰਦਾਤਾਂ ਹੋਈਆਂ ਨੇ ਕੁਝ ਹੀ ਘੰਟਿਆਂ ਦੇ ਵਕਫੇ ਦੌਰਾਨ, ਪਹਿਲੀ ਵਾਰਦਾਤ ਖੱਬੇ ਰਾਜਪੂਤਾਂ ਪਿੰਡ ਵਿਖੇ, ਜਿੱਥੇ ਚੌਦਾਂ ਸਾਲ ਦੇ ਇੱਕ ਨੌਜਵਾਨ ਬੱਚੇ ਦੀ ਹੱਤਿਆ ਕਰਤੀ ਜਾਂਦੀ ਹੈ, ਤੇ ਦੂਸਰੀ ਵਾਰਦਾਤ ਝੁੰਗਾ ਪਿੰਡ ਦੀ ਹੈ, ਜੋ ਕਿ ਕੁਝ ਹੀ ਕਿਲੋਮੀਟਰ ਦੀ ਦੂਰੀ ਤੇ ਹੈ, ਜਿੱਥੇ ਮਾਰਤਾ ਜਾਂਦਾ ਹੈ ਜੇਲ੍ਹ ਤੋਂ ਪੈਰੋਲ ਉੱਤੇ ਜਾਂ ਬੇਲ ਉੱਤੇ ਬਾਹਰ ਆਇਆ ਵਿੱਕੀ ਨਾਂ ਦਾ ਇੱਕ ਵਿਅਕਤੀ, ਜੋ ਕਿ ਜੱਗੂ ਭਗਵਾਨਪੁਰੀਆ ਦੇ ਨਾਲ ਲਿੰਕਡ ਰਿਹਾ, ਐਸੋਸੀਏਟਿਡ ਰਿਹਾ। ਇਹ ਦੋਹੇ ਘਟਨਾਵਾਂ ਅਲੱਗ-ਅਲੱਗ ਘਟਨਾਵਾਂ ਨੇ, ਲੇਕਿਨ ਇਹਨਾਂ ਦੋਹੇ ਘਟਨਾਵਾਂ ਦੇ ਵਿੱਚ ਇੱਕ ਗੈਂਗ ਦੇ ਹੀ ਮੈਂਬਰਾਂ ਦੀ ਭੂਮਿਕਾ ਸਾਹਮਣੇ ਆਈ ਹੈ ਤੇ ਉਹ ਗੈਂਗ ਹੈ ਘਨਸ਼ਾਮਪੁਰੀਆ ਗੈਂਗ। ਹਾਲਾਂਕਿ ਇਹਨਾਂ ਦੋਹਾਂ ਘਟਨਾਵਾਂ, ਇਹਨਾਂ ਦੋਹਾਂ ਵਾਰਦਾਤਾਂ ਦੇ ਵਿੱਚੋਂ ਇੱਕ ਨੂੰ ਗੈਂਗ ਵਾਰ ਦੀ ਕੈਟਾਗਰੀ ਵਿੱਚ ਰੱਖਿਆ ਜਾ ਸਕਦਾ ਹੈ ਤੇ ਦੂਸਰੀ ਨੂੰ ਨਹੀਂ, ਲੇਕਿਨ ਕਿਉਂਕਿ ਇੱਕ ਹੀ ਗੈਂਗ ਦੇ ਐਕਟਿਵ ਕ੍ਰਿਮੀਨਲ ਇਹਨਾਂ ਦੋਹੇ ਵਾਰਦਾਤਾਂ ਦੇ ਵਿੱਚ ਇਨਵੋਲਵ ਰਹੇ, ਸੋ ਇਹਨਾਂ ਘਟਨਾਵਾਂ ਨੂੰ ਵੀ ਉਸੇ ਰੋਸ਼ਨੀ ਤੇ ਉਸੇ ਲੜੀ ਵਿੱਚ ਵੇਖਿਆ ਜਾਏਗਾ। ਸੋ ਆਉਣ ਵਾਲੇ ਇਸ ਰਿਪੋਰਟ ਦੇ ਹਿੱਸੇ ਵਿੱਚ ਮੈਂ ਤੁਹਾਨੂੰ ਡਿਸਕ੍ਰਾਈਬ ਕਰਾਂਗਾ, ਐਕਸਪਲੇਨ ਕਰਾਂਗਾ ਵੀ ਫਰਕ ਕੀ ਹੈ। ਸੋ ਸਾਥੀਓ, ਪਹਿਲਾਂ ਗੱਲ ਕਰਦੇ ਹਾਂ ਨਾ ਦੋ ਘਟਨਾਵਾਂ ਦੀ। ਇਨਫੈਕਟ ਮੈਂ ਗੱਲ ਨੂੰ ਸ਼ੁਰੂ ਕਰਨਾ ਚਾਹਾਂਗਾ ਫਰਵਰੀ ਦੇ ਮਹੀਨੇ, ਪਿਛਲੇ ਮਹੀਨੇ ਇੱਕ ਹੋਰ ਘਟਨਾ ਜੋ ਕਿ ਟਿੰਮੋਵਾਲ ਪਿੰਡ ਦੀ ਸੀਗੀ, ਜਿੱਥੇ ਸੁਖਦੇਵ ਝੰਡੇ ਨਾਂ ਦੇ ਇੱਕ ਵਿਅਕਤੀ ਨੂੰ ਨਿਸ਼ਾਨਾ ਬਣਾਇਆ ਗਿਆ, ਗੋਲੀਆਂ ਮਾਰੀਆਂ ਗਈਆਂ। ਇਹਨਾਂ ਤਮਾਮ ਵਾਰਦਾਤਾਂ ਦੀਆਂ ਜ਼ਿੰਮੇਵਾਰੀਆਂ ਸੋਸ਼ਲ ਮੀਡੀਆ ਹੈਂਡਲਸ ਉੱਤੋਂ ਜ਼ਿਆਦਾਤਰ ਪ੍ਰਭ ਦਾਸੂਵਾਲ ਵੱਲੋਂ ਲਈਆਂ ਗਈਆਂ। ਕੁਝ ਵਾਰਦਾਤਾਂ ਦੀ ਜ਼ਿੰਮੇਵਾਰੀ ਡੱਡੀ ਚੌਹਾਨ ਵੱਲੋਂ ਤੇ ਬਿੱਲੇ ਮੰਗੇ ਵੱਲੋਂ ਵੀ ਲਈਆਂ ਗਈਆਂ। ਇਹਨਾਂ ਸਾਰੀਆਂ ਪੋਸਟ ਦੇ ਵਿੱਚ ਕੌਸ਼ਲ ਚੌਧਰੀ, ਲੱਕੀ ਪਟਿਆਲ, ਯਾਨੀ ਕਿ ਇਹਨਾਂ ਦੀ ਭਾਈਵਾਲ ਲੀਗ ਦੇ ਗੈਂਗਸਟਰਾਂ ਜਾਂ ਗੈਂਗ ਮੈਂਬਰਸ ਨੂੰ ਵੀ ਟੈਗ ਕੀਤਾ ਜਾਂਦਾ ਰਿਹਾ। ਸੋ ਜਨਵਰੀ ਦੇ ਵਿੱਚ ਸੰਨੀ ਯਾਮਾ ਨੂੰ ਕਤਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫਰਵਰੀ ਦੇ ਵਿੱਚ ਸੁਖਦੇਵ ਝੰਡੇ ਉੱਤੇ ਹਮਲਾ ਕੀਤਾ ਜਾਂਦਾ ਜਿਸ ਵਿੱਚੋਂ ਬਚ ਜਾਂਦਾ ਹੈ, ਤੇ ਆਖਰੀ ਹਮਲਾ ਇਸ ਸਾਲ ਦਾ ਸੀ ਅਜੇ ਤੱਕ ਦਾ, ਉਹ ਵਿੱਕੀ ਦਾ ਮਰਡਰ ਜੋ ਕਿ ਦਸ ਮਾਰਚ ਨੂੰ ਹੋਇਆ। ਲੇਕਿਨ ਇਸ ਤੋਂ ਕੁਝ ਹੀ ਘੰਟੇ ਪਹਿਲਾਂ ਜਿਹੜੀ ਵਾਰਦਾਤ ਖੱਬੇ ਰਾਜਪੂਤਾ ਪਿੰਡ ਦੀ ਸੀ, ਸਾਥੀਓ, ਬਹੁਤ ਹੀ ਮੰਦਭਾਗੀ ਇਹ ਵਾਰਦਾਤ ਸੀ, ਕਿਉਂਕਿ ਨਿਸ਼ਾਨਾ ਜਿਸ ਵਿਅਕਤੀ ਨੂੰ ਬਣਾਉਣ ਲਈ ਕ੍ਰਿਮੀਨਲਸ ਆਏ ਸਨ ਉਸ ਦੀ ਥਾਂ ਇੱਕ ਚੌਦਾਂ ਸਾਲ ਦੇ ਬੱਚੇ ਦੀ ਮੌਤ ਹੋ ਗਈ। ਹੁਣ ਦੱਸਿਆ ਜਾਂਦਾ ਹੈ ਕਿ ਡੱਡੀ ਚੌਹਾਨ, ਬਿੱਲਾ ਮੰਗਾ, ਪ੍ਰਭ ਦਾਸੂਵਾਲ ਹੋਣਾ ਦੇ ਨਾਲ ਘਨਸ਼ਾਮਪੁਰੀਆ ਗੈਂਗ ਲਈ ਕੰਮ ਕਰਨ ਵਾਲਾ ਇੱਕ ਹੋਰ ਕਾਫੀ ਐਕਟਿਵ ਮੈਂਬਰ ਹੈ ਅਮਰ ਖੱਬੇ ਰਾਜਪੂਤਾਂ, ਉਸੇ ਪਿੰਡ ਦਾ ਅਮਰ ਖੱਬੇ ਰਾਜਪੂਤਾਂ, ਜਿਸ ਦੀ ਇੱਕ ਪਰਸਨਲ ਲੜਾਈ ਜਾਂ ਝਗੜਾ ਸੀ। ਹਾਲਾਂਕਿ ਇਸ ਘਟਨਾ ਪਿੱਛੇ ਵਜ੍ਹਾ ਇਹ ਰੰਜਿਸ਼ ਇੱਕ ਪੁਰਾਣਾ ਝਗੜਾ ਦੱਸਿਆ ਜਾਂਦਾ ਹੈ, ਜੋ ਕਿ ਭਾਰਤੀ ਫੌਜ ਦੇ ਵਿੱਚ ਕੰਮ ਕਰਨ ਵਾਲੇ ਇਸ ਗੁਰਪ੍ਰੀਤ ਸਿੰਘ ਨਾਂ ਦੇ ਉਸ ਵਿਅਕਤੀ ਨਾਲ ਸੀ, ਜੋ ਕਿ ਉਸ ਫੁੱਟਬਾਲ ਮੈਚ ਦੇ ਵਿੱਚ ਉਸ ਦਿਨ ਖੇਡ ਰਿਹਾ ਸੀ। ਦੱਸਿਆ ਜਾਂਦਾ ਹੈ ਕਿ ਉਹ ਗੋਲਕੀਪਰ ਸੀ। ਹੁਣ ਖੱਬੇ ਰਾਜਪੂਤਾਂ ਪਿੰਡ ਦੀ ਇਸ ਘਟਨਾ ਦੌਰਾਨ ਦੱਸਿਆ ਇਹ ਜਾਂਦਾ ਹੈ ਕਿ ਹਮਲਾਵਰ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਆਏ, ਜੋ ਕਿ ਚੱਲਦੇ ਹੋਏ ਫੁੱਟਬਾਲ ਮੈਚ ਦੇ ਖਤਮ ਹੋਣ ਤੋਂ ਅੱਧਾ ਘੰਟਾ ਪਹਿਲਾਂ ਉੱਥੇ ਪਹੁੰਚ ਚੁੱਕੇ ਸਨ।
ਫੁੱਟਬਾਲ ਮੈਚ ਖਤਮ ਹੁੰਦਾ, ਜਿਸ ਤੋਂ ਬਾਅਦ ਇਨਾਮ ਵੰਡ ਸਮਾਰੋਹ ਜਦੋਂ ਚੱਲਦਾ ਪਿਆ ਸੀ, ਉਸ ਦੌਰਾਨ ਭਾਰਤੀ ਫੌਜ ਵਿੱਚ ਕੰਮ ਕਰਨ ਵਾਲਾ ਗੁਰਪ੍ਰੀਤ ਨਾਂ ਦਾ ਉਹ ਵਿਅਕਤੀ, ਜੋ ਕਿ ਇਹਨਾਂ ਕ੍ਰਿਮੀਨਲਸ ਦੇ ਅਮਰ ਖੱਬੇ ਰਾਜਪੂਤਾਂ ਨਾਂ ਦੇ ਗੈਂਗਸਟਰ ਦੇ ਟਾਰਗੇਟ ਉੱਤੇ, ਨਿਸ਼ਾਨੇ ਉੱਤੇ ਸੀ, ਉਸ ਨੂੰ ਨਿਸ਼ਾਨਾ ਬਣਾਉਣ ਲਈ ਮੋਟਰਸਾਈਕਲ ਸਵਾਰ ਇਹ ਹਮਲਾਵਰ ਇਸ ਫੁੱਟਬਾਲ ਗਰਾਊਂਡ ਦੇ ਅੰਦਰ, ਕੋਈ ਖੁੱਲੇ ਗਰਾਊਂਡ ਸਨ, ਅੰਦਰ ਪਹੁੰਚ ਗਏ, ਜਿਸ ਤੋਂ ਬਾਅਦ ਇਹਨਾਂ ਨੇ ਗੁਰਪ੍ਰੀਤ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ। ਸ਼ੂਟਰਾਂ ਵੱਲੋਂ ਚੱਲੀਆਂ ਗੋਲੀਆਂ ਵਿੱਚੋਂ ਇੱਕ ਫੌਜੀ ਗੁਰਪ੍ਰੀਤ ਦੀ ਬੱਖੀ ਦੇ ਨੇੜਿਓਂ ਨਿਕਲਦੀ ਹੋਈ ਜਾ ਕੇ ਪਿੱਛੇ ਖੜੇ ਚੌਦਾਂ ਸਾਲ ਦੇ ਇਸ ਬੱਚੇ ਦੇ ਜਾ ਲੱਗਦੀ ਹੈ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸਿਆ ਜਾਂਦਾ ਹੈ ਕਿ ਪਿੰਡ ਵਿਖੇ ਉਸ ਵਕਤ ਜਿਹੜੇ ਲੋਕ ਇਕੱਠੇ ਹੋਏ, ਉਹਨਾਂ ਨੂੰ ਕੁਝ ਮਿੰਟ ਲਈ ਇਸ ਚੀਜ਼ ਦਾ ਅੰਦਾਜ਼ਾ ਵੀ ਨਹੀਂ ਹੋ ਪਾਇਆ ਕਿ ਇਸ ਬੱਚੇ ਨੂੰ ਗੋਲੀ ਲੱਗੀ ਹੈ। ਬੇਹੋਸ਼ ਹੋ ਕੇ ਸਦਮੇ, ਚੱਲੀਆਂ ਗੋਲੀਆਂ ਖੜਕੇ ਦੇ ਕਾਰਨ ਸ਼ੌਕ ਹੋ ਕੇ ਬੱਚਾ ਬੇਹੋਸ਼ ਹੋਇਆ ਹੈ, ਬੇਸੁੱਧ ਹੋ ਕੇ ਡਿੱਗ ਗਿਆ ਹੈ। ਸਭ ਨੂੰ ਹੀ ਲੱਗਾ ਲੇਕਿਨ ਇਸ ਦੀ ਮੌਤ ਹੋ ਚੁੱਕੀ ਸੀ। ਕੁਝ ਸਕਿੰਟਾਂ ਦੇ ਵਿੱਚ ਇੱਕ ਗੈਂਗਸਟਰ ਦੀ ਗੋਲੀ, ਜੋ ਕਿ ਚੱਲੀ ਕਿਸੇ ਹੋਰ ਵਿਅਕਤੀ ਨੂੰ ਨਿਸ਼ਾਨਾ ਬਣਾਉਣ ਲਈ ਸੀ, ਲੇਕਿਨ ਉਸਨੇ ਚੌਦਾਂ ਸਾਲ ਦੇ ਇੱਕ ਮਾਸੂਮ ਬੱਚੇ ਦੀ ਜਾਨ ਲੈ ਲਈ ਸੀ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਰੋਹ ਵੇਖਿਆ ਜਾ ਰਿਹਾ ਹੈ। ਪਿੰਡ ਖੱਬੇ ਰਾਜਪੂਤਾਂ ਵਿਖੇ ਹੋਈ ਇਸ ਕਤਲ ਦੀ ਵਾਰਦਾਤ ਲਈ ਜ਼ਿੰਮੇਵਾਰ ਗੈਂਗਸਟਰ ਅਮਰਜੀਤ ਖੱਬੇ ਰਾਜਪੂਤਾਂ, ਜੋ ਕਿ ਘਨਸ਼ਾਮਪੁਰੀਆ ਗੈਂਗ ਦੇ ਨਾਲ ਹੀ ਲਿੰਕਡ ਹੈ, ਉਸ ਵੱਲੋਂ ਕੀ ਸਫਾਈ ਦਿੱਤੀ ਗਈ ਹੈ, ਮਾਫੀ ਮੰਗੀ ਗਈ ਹੈ? ਮੇਰੇ ਨਾਲ ਫੋਨ ਉੱਤੇ ਸੰਪਰਕ ਕਰਕੇ ਅਮਰਜੀਤ ਨੇ ਕੀ ਕਿਹਾ, ਆਓ ਆਪਾਂ ਉਸ ਦੀ ਜ਼ੁਬਾਨੀ ਤੁਹਾਨੂੰ ਸੁਣਾਉਂਦੇ ਹਾਂ, ਜਿਸ ਤੋਂ ਬਾਅਦ ਇਸ ਰਿਪੋਰਟ ਨੂੰ ਅੱਗੇ ਤੋਰਾਂਗੇ। ਅਮਰਜੀਤ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ, ਤੁਹਾਡਾ ਕੀ ਪੂਰਾ ਨਾਂ ਹੈ, ਕਿਹੜੇ ਪਿੰਡ ਤੋਂ ਤੁਸੀਂ ਹੋ, ਆਪਣੀ ਥੋੜੀ ਡਿਟੇਲਸ ਦਿਓ, ਉਸ ਤੋਂ ਬਾਅਦ ਤੁਸੀਂ ਦੱਸੋ ਵੀ ਕੀ ਕਹਿਣਾ ਚਾਹੁੰਦੇ ਹੋ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਸਭ ਤੋਂ ਪਹਿਲਾਂ ਤੇ
ਜੀ ਸਤਿ ਸ਼੍ਰੀ ਅਕਾਲ ਜੀ।
ਭਾਜੀ ਮੈਂ ਅਮਰਜੀਤ ਸਿੰਘ ਖੱਬੇ ਰਾਜਪੂਤਾਂ ਤੋਂ ਬੋਲਦਾ ਪਿਆ ਜੀ।
ਹੂੰ ਹੂੰ
ਮੈਂ ਭਾਜੀ ਜਿਹੜੀ ਮੇਰੇ ਪਿੰਡ ਖ- ਖੱਬੇ ਰਾਜਪੂਤਾਂ ਫੁੱਟਬਾਲ ਟੂਰਨਾਮੈਂਟ ਦੇ ਵਿੱਚ ਸ਼ਾਮ ਗੋਲੀ ਚੱਲੀ ਇਨਾਮ ਵੰਡ ਸਮਾਰੋਹ ਦੇ ਵਿੱਚ, ਉਹਦੇ ਬਾਰੇ ਆਪਣੀ ਮੈਂ ਕਲੈਰੀਫਿਕੇਸ਼ਨ ਕਰਨਾ ਚਾਹੁੰਦਾ ਜੀ।
ਜੀ ਜੀ ਕੀ ਦੱਸੋ, ਕੀ ਸਫਾਈ ਦੇਣਾ ਚਾਹੁੰਦੇ ਹੋ? ਕੀ ਹੋਇਆ ਸੀ, ਘਟਨਾ ਕੀ ਹੋਈ ਹੈ? ਤੁਹਾਡਾ ਕੁਝ ਲੈਣਾ ਦੇਣਾ ਹੈ ਇਸ ਵਾਰਦਾਤ ਨਾਲ? ਕੀ ਕੀ ਇਹ ਸ਼ੂਟਰ ਕੌਣ ਸੀਗੇ?
ਮੈਂ ਮੈਂ ਭਾਜੀ ਬਿਲਕੁਲ ਇਸ ਚੀਜ਼ ਦੀ ਜ਼ਿੰਮੇਵਾਰੀ ਲੈਣਾ ਵਾਂ। ਉਹ ਜਿਹੜੀ ਮੇਰੀ ਪੁਰਾਣੀ ਰੰਜਿਸ਼ ਸੀਗੀ, ਅੱਜ ਤੋਂ ਪੰਜ ਸਾਲ ਪੁਰਾਣੀ ਰੰਜਿਸ਼ ਸੀ, ਸਾਡੀ ਗਰਾਊਂਡ ਦੇ ਵਿੱਚ ਝੜਪ ਹੋਈ ਸੀ ਫੌਜੀ ਦੇ ਨਾਲ। ਉਸ ਤੋਂ ਬਾਅਦ ਮੈਂ ਬਾਹਰ ਆ ਗਿਆ, ਉਹ ਡਿਊਟੀ ਤੇ ਚਲੇ ਗਿਆ ਤੇ ਅਸੀਂ ਆਪਣੀ ਪੁਰਾਣੀ ਰੰਜਿਸ਼ ਨੂੰ ਲੈ ਕੇ ਹੀ ਫੌਜੀ ਦੇ ਉੱਪਰ ਹਮਲਾ ਕਰਵਾਇਆ ਸੀ।
ਹੂੰ ਹੂੰ ਅੱਛਾ, ਫੌਜੀ ਜਿਹੜਾ ਗੁਰਪ੍ਰੀਤ ਸਿੰਘ ਜੋ ਕਿ ਫੱਟੜ ਹੋਏ ਨੇ।
ਉਹਦੇ ਵਿੱਚ ਮੇਰੇ ਕੋਲੋਂ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਜਿਹੜੇ ਫੱਟੜ ਹੋਏ ਨੇ, ਤਿੰਨ ਗੋਲੀਆਂ ਲੱਗੀਆਂ।
ਹੂੰ ਹੂੰ
ਉਸ ਦੇ ਵਿੱਚ ਮੇਰੇ ਕੋਲੋਂ ਕੀ ਹੋਇਆ, ਸ਼ੂਟਰ ਦੇ ਲ- ਲਾਗੇ ਸ਼ੂਟਰਾਂ ਦੇ ਕੋਲੋਂ ਜਿਹੜੀ ਆ ਲਾਗੇ ਕਿਸੇ ਅਣਪਛਾਤੇ ਦੇ ਗੋਲੀ ਵੱਜ ਗਈ। ਮੇਰਾ ਕੋਈ ਮੋਟਿਵ ਨਹੀਂ, ਮੇਰੀ ਟੈਨਸ਼ਨ ਉਹਨੂੰ ਮਾਰਨ ਦੀ ਨਹੀਂ, ਨਾ ਮੇਰੀ ਕੋਈ ਉਹਦੇ ਨਾਲ ਪਰਸਨਲ ਦੁਸ਼ਮਣੀ ਹੈਗੀ ਉਸ ਮੁੰਡੇ ਨਾਲ। ਮੈਂ ਉਸ ਮੁੰਡੇ ਨੂੰ ਅੱਜ ਤੋਂ ਪਹਿਲਾਂ ਕਦੀ ਨੀ ਮਿਲਿਆ, ਨਾ ਮੈਂ ਉਹਦੀ ਫੈਮਿਲੀ ਨੂੰ ਮਿਲਿਆ ਵਾਂ।
ਹੂੰ ਹੂੰ
ਮੇਰੀ ਉਹਦੇ ਨਾਲ ਕੋਈ ਪਰਸਨਲ ਦੁਸ਼ਮਣੀ ਨਹੀਂ, ਮੇਰੀ ਦੁਸ਼ਮਣੀ ਸੀ ਤੇ ਸਿਰਫ ਇੱਕ ਗੁਰਪ੍ਰੀਤ ਸਿੰਘ ਨਾਲ।
ਕੀ ਦੁਸ਼ਮਣੀ ਕਿਸੇ ਤੁਹਾਡੀ, ਝਗੜਾ ਕਿਸ ਗੱਲ ਨੂੰ ਲੈ ਕੇ ਸੀ ਗੁਰਪ੍ਰੀਤ ਸਿੰਘ ਨਾਲ?
ਮੈਂ ਪੰਜ ਸਾਲ ਪਹਿਲਾਂ ਜੀ ਇਦਾਂ ਗਰਾਊਂਡ ਦੇ ਵਿੱਚ ਖੜੇ ਹੋਇਆ ਝੜਪ ਹੋ ਗਈ ਸੀਗੀ, ਮਤਲਬ ਗਰਾਊਂਡ ਦੇ ਮਸਲੇ ਨੂੰ ਲੈ ਕੇ ਖੜੇ ਹੋਏ ਝੜਪ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਮਤਲਬ ਮੈਂ ਵੀ ਬਾਹਰ ਆ ਗਿਆ ਤੇ ਇਹ ਵੀ ਚਲੋ ਡਿਊਟੀ ਤੇ ਚਲਾ ਗਿਆ ਤੇ ਅਸੀਂ ਮੈਂ ਆਪਣੀ ਪੁਰਾਣੀ ਰੰਜਿਸ਼ ਨੂੰ ਲੈ ਕੇ ਇੱਥੇ ਹਮਲਾ ਕਰਵਾਇਆ ਜੇ।
ਹੂੰ ਹੂੰ
ਉਸ ਤੋਂ ਬਾਅਦ ਸਾਡੀ ਕੋਈ ਵੀ ਮੇਰੀ ਗੁਰਪ੍ਰੀਤ ਨਾਲ ਵੀ ਕੋਈ ਗੱਲ ਨਹੀਂ ਹੋਈ।
ਹੂੰ
ਤੇ ਮੈਂ ਸਿਰਫ ਇਹ ਕਲੀਅਰ ਕਰਨਾ ਚਾਹੁੰਦਾ ਵਾਂ ਵੀ ਇਹਦੇ ਵਿੱਚ ਉਸ ਮੁੰਡੇ ਦਾ ਕੋਈ ਕਸੂਰ ਨਹੀਂ, ਉਹ ਮੇਰੇ ਕੋਲੋਂ ਗਲਤੀ ਹੋ ਗਈ ਆ, ਉਹ ਬਹੁਤ ਵੱਡੀ ਗਲਤੀ ਹੋਈ ਜਿਹਦਾ ਮੈਂ ਮਾਫੀ ਦੇ ਲਾਇਕ ਨਹੀਂ ਹੈਗਾ, ਪਰ ਮੈਂ ਫਿਰ ਵੀ ਸਾਰੀ ਸੰਗਤ ਕੋਲ ਮਾਫੀ ਮੰਗਦਾ ਵਾਂ।
ਹੂੰ
ਉਹ ਮੇਰੇ ਕੋਲੋਂ ਗਲਤੀ ਹੋ ਗਈ ਆ, ਮੇਰੀ ਕੋਈ ਮੋਟਿਵ, ਮੇਰਾ ਮੋਟਿਵ ਨਹੀਂ ਹੈਗਾ ਵੀ ਮੈਂ ਉਸ ਮੁੰਡੇ ਨੂੰ ਮਾਰਦਾ ਜਾਂ ਹੋਰ ਕਿਸੇ ਨੂੰ ਮਾਰਦਾ, ਮੇਰਾ ਕੋਈ ਮੋਟਿਵ ਨਹੀਂ ਹੈਗਾ, ਉਹ ਮੇਰੇ ਕੋਲੋਂ ਗਲਤੀ ਹੋ ਗਈ ਆ। ਮੈਂ ਉੱਥੇ ਟੂਰਨਾਮੈਂਟ ਦੇ ਵਿੱਚ ਕਾਹਲੀ ਕਰਕੇ ਗੋਲੀਆਂ ਚਲਵਾਤੀਆਂ ਆਪਣੇ ਮੁੰਡਿਆਂ ਨੂੰ ਕਹਿ ਕੇ ਵੀ ਨਹੀਂ, ਜਾਂ ਮੇਰੇ ਉਹਨਾਂ ਮੁੰਡਿਆਂ ਨੇ ਕਾਹਲੀ ਕਰ ਲਈ ਜਾਂ ਮੈਂ ਕਰ ਲਈ, ਤੇ ਉਹ ਮੁੰਡੇ ਦਾ ਨੁਕਸਾਨ ਹੋ ਗਿਆ। ਮੇਰਾ ਇੱਦਾਂ ਦਾ ਕੋਈ ਹੈ ਨਹੀਂ ਸੀ ਮੋਟਿਵ।
ਇਹ ਦੱਸੋ ਮੈਨੂੰ ਕਿ ਤੁਸੀਂ ਗੋਪੀ ਘਨਸ਼ਾਮਪੁਰੀਆ ਗੈਂਗ ਦੇ ਨਾਲ ਡੋਨੀ ਬੱਲ, ਮਨ ਘਨਸ਼ਾਮਪੁਰੀਆ, ਪ੍ਰਭ ਦਾਸੂਵਾਲ, ਬਿੱਲਾ ਮੰਗਾ, ਡੱਡੀ ਚੌਹਾਨ, ਇਹਨਾਂ ਸਾਰਿਆਂ ਦੇ ਨਾਲ ਵਾਰਦਾਤਾਂ ਕਰਦੇ ਰਹੇ ਹੋ। ਤੁਹਾਡਾ ਪਹਿਲਾਂ ਵੀ ਕਈ ਵਾਰਦਾਤਾਂ 'ਚ ਇਨਵੋਲਵਮੈਂਟ ਆਈ ਹੈ ਸਾਹਮਣੇ। ਤੁਸੀਂ ਇਹਨਾਂ ਦੇ ਗੈਂਗ ਦੇ ਐਕਟਿਵ ਮੈਂਬਰ ਹੋ। ਤੁਹਾਡੇ ਗੈਂਗ ਮੈਂਬਰਾਂ ਦਾ ਗੈਂਗ ਦਾ ਕੁਝ ਲੈਣਾ ਦੇਣਾ ਹੈ ਇਸ ਵਾਰਦਾਤ ਦੇ ਨਾਲ ਜਿਹੜੀ ਖੱਬੇ ਰਾਜਪੂਤਾਂ ਹੋਈ? ਕਿਉਂਕਿ ਇੱਕ ਹੋਰ ਵਾਰਦਾਤ ਹੋਈ ਹੈ ਕੁਝ ਘੰਟੇ ਬਾਅਦ।
ਨਹੀਂ ਜੀ, ਹਾਂਜੀ, ਨਹੀਂ ਜੀ, ਨਹੀਂ ਜੀ, ਮੈਂ ਜ਼ਰੂਰ ਮੈਂਬਰ ਜ਼ਰੂਰ ਵਾਂ, ਪਰ ਮੈਂ ਬਿਲਕੁਲ ਵੀ ਇਸ ਗੱਲ ਦੀ ਪੂਰੀ ਜ਼ਿੰਮੇਵਾਰੀ ਲੈਂਦਾ ਵਾਂ, ਮੈਂ ਸਹੁੰ ਚੁੱਕਣ ਨੂੰ ਤਿਆਰ ਵਾਂ। ਮੇਰੇ ਗਰੁੱਪ ਦਾ ਇਸ ਕੰਮ ਦੇ ਵਿੱਚ ਕੋਈ ਵੀ ਲੈਣ ਦੇਣ ਨਹੀਂ, ਇੱਕ ਸਿੰਗਲ ਗੋਲੀ ਵੀ ਉੱਧਰੋਂ ਜੇ ਆਈ ਹੋਵੇ ਤੇ ਆਪਾਂ ਦੇਣਦਾਰ ਵਾਂ ਇਸ ਚੀਜ਼ ਦੇ। ਉੱਧਰੋਂ ਕੁਛ ਨਹੀਂ, ਮੇਰੇ ਗਰੁੱਪ ਦਾ ਇਸ ਚੀਜ਼ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਉਹਨਾਂ ਨੂੰ ਮੈਂ ਪੁੱਛਣ ਤੋਂ ਬਗੈਰ ਹੀ ਆਪਣਾ ਪਰਸਨਲੀ ਕੰਮ ਕਰਵਾਇਆ ਸੀਗਾ, ਇਹ ਮੇਰੇ ਕੋਲੋਂ ਗਲਤੀ ਹੋਈ ਆ, ਮੈਂ ਉਹਨਾਂ ਨੂੰ ਪੁੱਛਿਆ ਨਹੀਂ, ਮੈਂ ਇਹੀ ਬਸ ਮੇਰੀ ਗਲਤੀ ਹੈ ਭਾਜੀ।
ਹੂੰ ਹੂੰ ਕੀ ਪਸ਼ਚਾਤਾਪ ਹੋ ਸਕਦਾ?
ਹਾਂਜੀ, ਅਨਫੋਰਚੂਨੇਟਲੀ
ਵੈਸੇ ਤਾਂ ਵੈਸੇ ਤਾਂ ਅਸੀਂ ਕਹਾਂਗੇ ਵੀ ਤੁਸੀਂ ਸਾਰੇ ਕ੍ਰਿਮੀਨਲ ਹੋ, ਗੈਂਗਸਟਰ ਹੋ, ਤੁਸੀਂ ਮੁੱਖ ਧਾਰਾ 'ਚ ਵਾਪਸ ਆਓ, ਇਹ ਕੰਮ ਛੱਡਣੇ ਚਾਹੀਦੇ ਨੇ। ਮੈਂ ਤਾਂ ਹਮੇਸ਼ਾ ਕਹਿੰਦਾ ਇਹ ਵਾਇਲੈਂਸ ਇੰਨੀ ਹੋ ਚੁੱਕੀ ਹੈ ਕਿ ਦੂਸਰਿਆਂ ਨੂੰ ਮਾਰ ਰਹੇ ਹੋ ਤੁਸੀਂ। ਦੇਖੋ ਹੁਣ ਇੱਕ ਬੱਚਾ ਮਰ ਗਿਆ ਤਾਂ ਬਹੁਤ ਗਲਤ ਹੋਇਆ ਨਾ।
ਬਿਲਕੁਲ ਬਿਲਕੁਲ ਭਾਜੀ, ਬਹੁਤ ਮਾੜੀ ਘਟਨਾ ਹੋਈ ਆ, ਮੈਂ ਉਹ ਚੀਜ਼ ਦੀ ਮਾਫੀ ਮੰਗਦਾ ਸਾਰੀ ਸੰਗਤ ਕੋਲੋਂ। ਮੇਰਾ ਮੋਟਿਵ ਨਹੀਂ ਹੈਗਾ ਉਹ ਬੱਚੇ ਨੂੰ ਮਾਰਨ ਦਾ। ਬਾਕੀ ਮੈਂ ਜਿੱਦਾਂ ਵੀ ਆ, ਮੈਂ ਪਰ ਆਪਾਂ ਪਰਿਵਾਰ ਦੇ ਨਾਲ ਵਾਂ, ਅਸੀਂ ਗੱਲ ਕਰਾਂਗੇ ਔਰ ਪਰਿਵਾਰ ਨਾਲ ਸਹੀ ਟਾਈਮ ਆਉਣ ਤੇ ਹੀ ਪਰਿਵਾਰ ਦੇ ਨਾਲ ਗੱਲ ਵੀ ਕਰਾਂਗੇ, ਉਹਨਾਂ ਕੋਲੋਂ ਵੀ ਮਾਫੀ ਮੰਗਾਂਗੇ, ਪਰਿਵਾਰ ਦੇ ਨਾਲ ਖੜਾਂਗੇ।
ਜੀ। ਤੇ ਇਹ ਗਲਤੀ ਹੋਈ ਕਿਵੇਂ ਆਈ? ਜਿਹੜੇ ਮੁੰਡੇ ਭੇਜੇ ਸੀ ਤੁਸੀਂ, ਗੈਂਗਸਟਰ ਜਿਹੜੇ ਗਏ ਸੀ ਤੁਹਾਡੇ ਲਈ ਗੋਲੀਆਂ ਚਲਾਈਆਂ, ਉਹਨਾਂ ਤੋਂ ਗਲਤੀ ਹੋਈ ਹੈ? ਕੀ ਹੋਇਆ ਕੀ ਸੀ? ਮਤਲਬ ਉੱਥੇ ਕੁਝ ਦੱਸ ਸਕਦੇ ਹੋ ਉੱਥੇ ਕੀ ਹੋਇਆ? ਉਹਨਾਂ ਨੇ ਕੁਝ ਦੱਸਿਆ ਤੁਹਾਨੂੰ ਜਾਂ ਤੁਹਾਡੀ ਗੱਲ ਕੰਟੈਕਟ ਹੋਇਆ ਤੁਹਾਡੇ ਸ਼ੂਟਰਾਂ ਨਾਲ?
ਨਾ, ਮੇਰਾ ਕੰਟੈਕਟ ਨਹੀਂ ਹੋਇਆ, ਪਰ ਜਿਹੜੇ ਉੱਥੇ ਖੜੇ ਸੀਗੇ ਮੈਨੂੰ ਉਹਨਾਂ ਦੀ ਜ਼ਬਾਨੀ ਹੈ ਜਿਹੜੀ ਵੀ ਜਿਹੜਾ ਲੜਕਾ ਹੈਗਾ ਪਿੱਛੇ ਟਰੋਫੀਆਂ ਨਾਲ ਫੋਟੋਆਂ ਖਿਚਵਾ ਰਿਹਾ ਸੀਗਾ। ਜਿਹੜੇ ਲੜਕੇ ਦੀ ਮੌਤ ਹੋਈ ਉਹ ਪਿੱਛੇ ਟਰੋਫੀਆਂ ਨਾਲ ਫੋਟੋਆਂ ਖਿਚਵਾ ਰਿਹਾ ਸੀਗਾ। ਜਦੋਂ ਉਹਦੇ ਗੋਲੀਆਂ ਵੱਜੀਆਂ ਤੇ ਇੱਕ ਗੋਲੀ ਜਾ ਕੇ ਗਲਤੀ ਦੇ ਨਾਲ ਇਹਦੇ ਲੱਗ ਗਈ, ਜਿਹਦਾ ਮੈਨੂੰ ਬਹੁਤ ਪਛਤਾਵਾ ਵਾ। ਮੈਂ ਤਾਂ ਹੀ ਤੁਹਾਨੂੰ ਫੋਨ ਕੀਤਾ ਵਾ। ਮੈਂ ਆਪਣੀ ਜਿਹੜੀ ਸੰਗਤ ਅੱਗੇ ਮੈਂ ਆਪਣੀ ਗੱਲ ਰੱਖਣਾ ਚਾਹੁੰਦਾ ਵਾਂ ਕਿ ਬਹੁਤ ਲੋਕੀ ਮੈਨੂੰ ਬੁਰਾ ਭਲਾ ਬੋਲਣ ਦੇ ਕਮੈਂਟਾਂ ਦੇ ਵਿੱਚ, ਮੈਂ ਆਪਣਾ ਪੱਖ ਰੱਖਣਾ ਚਾਹੁੰਦਾ ਸੀਗਾ ਸਿਰਫ ਸਰ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਜੇ, ਇਹਦੇ ਵਿੱਚ ਮੇਰੇ ਪਰਿਵਾਰ ਤੇ ਨਜਾਇਜ਼ ਪਰਚੇ ਹੋਏ ਜੇ।
ਹੂੰ
ਮੇਰੀ ਮਦਰ ਨੂੰ ਲੈ ਕੇ ਜਾ ਕੇ ਅੱਜ ਚਾਰ ਦਿਨ ਹੋ ਗਏ ਆ, ਨਹੀਂ ਪਤਾ ਨਹੀਂ ਲੱਗਣ ਡਿਆ ਕਿੱਥੇ ਰੱਖਿਆ ਕਿੱਥੇ ਨਹੀਂ ਰੱਖਿਆ। ਨਾ ਕੋਈ ਪਰਚੇ ਦੀ ਐਫ ਆਈ ਆਰ ਮੈਨੂੰ ਦਿੱਤੀ ਜਾ ਰਹੀ ਹੈ, ਨਾ ਕੋਈ ਮੈਨੂੰ ਅਰੈਸਟ, ਨਾ ਉਹਨਾਂ ਦੀ ਕੋਈ ਅਰੈਸਟ ਪਾਈ ਜਾ ਰਹੀ ਹੈ ਹਾਲੇ ਤੱਕ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇਹ ਮੇਰੀ ਗਲਤੀ ਆ, ਮੇਰੇ ਨਾਲ ਨਜਿੱਠੋ, ਮੈਂ ਮੇਰੇ ਤੇ ਪਰਚਾ ਦਿੱਤਾ ਜਾਣਾ ਚਾਹੀਦਾ ਇਹ ਗੱਲ ਦਾ ਜਿਹੜੀ ਮੇਰੇ ਕੋਲੋਂ ਗਲਤੀ ਹੋ ਗਈ ਜੇ। ਪਰ ਮੇਰੀ ਮਦਰ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ, ਉਹ ਇੱਕ ਸਰਕਾਰੀ ਮੁਲਾਜ਼ਮ ਆ, ਤੇ ਉਹਨਾਂ ਦੇ ਉੱਪਰ ਫਿਰ ਵੀ ਪਰਚਾ ਪਾ ਦਿੱਤਾ ਗਿਆ ਵੀ ਮੈਨੂੰ ਹਾਲੇ ਤੱਕ ਐਫ ਆਈ ਆਰ ਕੁਛ ਨਹੀਂ ਕਲੀਅਰ ਹੋਇਆ ਵੀ ਕੀ ਉਹਨਾਂ ਦੇ ਉੱਪਰ ਪਰਚਾ ਪਾਇਆ ਵਾ।
ਹੂੰ
ਮੇਰੇ ਸੁਣਨ ਦੇ ਵਿੱਚ ਹੀ ਆਇਆ ਵਾ ਵੀ ਉਹਨਾਂ ਦੇ ਉੱਪਰ ਪਰਚਾ ਕਰ ਦਿੱਤਾ ਗਿਆ ਵਾ, ਤੇ ਇੱਕ ਮੈਂ ਕੁਛ ਵੀਡੀਓਜ਼ ਦੇਖਦਾ ਪਿਆ ਸੀ, ਉਹਦੇ ਵਿੱਚ ਸ਼ੋਅ ਹੋਇਆ ਵਾ।
ਹੂੰ ਇਸ ਤੋਂ ਪਹਿਲਾਂ ਪਿਛਲੇ ਕਈ ਮਹੀਨਿਆਂ ਦੌਰਾਨ ਜਿਹੜੇ ਵੀ ਕਤਲ ਹੋਏ ਨੇ ਇਸ ਗੈਂਗ ਵਾਰ ਜਾਂ ਇਸ ਗੈਂਗ ਦੀ ਜਿਹੜੀ ਦੂਸਰੇ ਗੈਂਗਸ ਦੇ ਨਾਲ ਰੰਜਿਸ਼ ਦੁਸ਼ਮਣੀ ਚਲੀ ਆ ਰਹੀ ਹੈ, ਉਸ ਦੇ ਚੱਲਦੇ ਉਹ ਸਾਰੇ ਕਤਲ ਮੰਦਭਾਗੇ ਨੇ। ਉਸ ਵਿੱਚੋਂ ਬਹੁਤ ਸੇ ਲੋਕਾਂ ਨੂੰ ਇੱਕ ਦੂਸਰੇ ਦਾ ਲਿਹਾਜ਼ੀ ਦੱਸ ਕੇ ਕਤਲ ਕੀਤਾ ਗਿਆ। ਕੋਈ ਵੱਡਾ ਗੈਂਗਸਟਰ ਇਸ ਗੈਂਗ ਵਾਰ ਦੇ ਵਿੱਚ ਨਹੀਂ ਮਾਰਿਆ ਜਾ ਰਿਹਾ, ਬਲਕਿ ਬਹੁਤ ਸੇ ਅਜਿਹੇ ਲੋਕ ਜੋ ਕਿ ਸ਼ਾਇਦ ਬੇਦੋਸ਼ੇ ਨੇ। ਮਿਸਾਲ ਦੇ ਤੌਰ ਤੇ ਗੁਰਦੀਪ ਗੋਖੇ ਸਰਪੰਚ ਦੀ ਜਿਹੜੀ ਸੱਤਾ ਨੌਸ਼ਹਿਰਾ ਗੈਂਗ ਵੱਲੋਂ ਹੱਤਿਆ ਕੀਤੀ ਗਈ ਸੀ, ਉਸ ਪੋਸਟ ਦੇ ਵਿੱਚ ਤਾਂ ਉਸ ਹੱਤਿਆ ਦੇ ਨਾਜਾਇਜ਼ ਹੋਣ ਦੀ ਗੱਲ ਉਸ ਗੈਂਗ ਨੇ ਖੁਦ ਹੀ ਲਿਖਤੀ ਸੀ। ਸੋ ਇੱਕ ਬਹੁਤ ਹੀ ਅਨਫੋਰਚੂਨੇਟ ਸਟੇਟ ਆਫ ਅਫੇਅਰਸ ਹੈ। ਪੁਲਿਸ ਦੇ ਕੰਟਰੋਲ ਵੱਸ ਚੋਂ ਪੂਰੀ ਸਥਿਤੀ ਇਸ ਇਲਾਕੇ ਦੇ ਵਿੱਚ ਬਾਹਰ ਨਜ਼ਰ ਆ ਰਹੀ ਹੈ। ਹਾਲਾਂਕਿ ਸਾਥੀਓ, ਇਹਨਾਂ ਦੋ ਹੱਤਿਆਵਾਂ ਜੋ ਕਿ ਚਾਰ ਦਿਨ ਪਹਿਲਾਂ ਹੋਈਆਂ ਨੇ, ਉਸ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਸਖਤੀ ਦੇਖੀ ਜਾ ਰਹੀ ਹੈ। ਸਖਤੀ ਦਾ ਭਾਵ ਇਹ ਹੈ ਕਿ ਘਨਸ਼ਾਮਪੁਰੀਆ ਗੈਂਗ ਲਈ ਕੰਮ ਕਰਨ ਵਾਲੇ ਜਿਹੜੇ ਵੀ ਕ੍ਰਿਮੀਨਲ ਗੈਂਗਸਟਰ ਨੇ, ਉਹਨਾਂ ਦੇ ਰਿਸ਼ਤੇਦਾਰਾਂ, ਉਹਨਾਂ ਦੇ ਪਰਿਵਾਰਾਂ ਉੱਤੇ ਵੀ ਪੁਲਿਸ ਵੱਲੋਂ ਹੁਣ ਸਖਤੀ ਸ਼ੁਰੂ ਹੋਈ ਹੈ। ਕੁਝ ਕੇਸਿਸ ਦੇ ਵਿੱਚ ਇਹਨਾਂ ਦੇ ਕੁਝ ਰਿਸ਼ਤੇਦਾਰਾਂ ਨੂੰ ਵੀ ਨੋਮੀਨੇਟ ਕੀਤਾ ਗਿਆ ਹੈ। ਹੁਣ ਇਹ ਕਿੰਨੇ ਕੁ ਵੈਲਿਡਲੀ ਜਾਂ ਕਿੰਨੇ ਕੁ ਸਹੀ ਜਸਟੀਫਾਈਬਲ ਤਰੀਕੇ ਦੇ ਨਾਲ ਉਹਨਾਂ ਨੂੰ ਇਹਨਾਂ ਕੇਸਾਂ ਦੇ ਵਿੱਚ ਨਾਮਜ਼ਦ ਕੀਤਾ ਗਿਆ ਹੈ, ਇਹ ਇੱਕ ਵੱਖਰਾ ਵਿਸ਼ਾ ਹੈ। ਲੇਕਿਨ ਇਸ ਗੈਂਗ ਦੀਆਂ ਬੇਲਗਾਮ ਹੋ ਚੁੱਕੀਆਂ ਵਾਰਦਾਤਾਂ ਤੇ ਗਤੀਵਿਧੀਆਂ ਨੂੰ ਰੋਕਣ ਲਈ, ਉਹਨਾਂ ਨੂੰ ਠੱਲ ਪਾਉਣ ਲਈ ਹੁਣ ਇਹਨਾਂ ਦੇ ਰਿਸ਼ਤੇਦਾਰਾਂ ਨੂੰ ਇਹਨਾਂ ਕੇਸਾਂ ਦੇ ਵਿੱਚ ਨੋਮੀਨੇਟ ਕੀਤਾ ਜਾ ਰਿਹਾ ਹੈ। ਪੁਲਿਸ ਵੱਲੋਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਕਾਰਨ ਇਹਨਾਂ ਕ੍ਰਿਮੀਨਲ ਅਤੇ ਗੈਂਗਸਟਰਸ ਵਿੱਚ ਵੀ ਕਾਫੀ ਖਲਬਲੀ ਵੇਖਣ ਨੂੰ ਮਿਲ ਰਹੀ ਹੈ। ਬੇਲਗਾਮ ਹੋ ਚੁੱਕੇ ਕ੍ਰਿਮੀਨਲਸ ਪੁਲਿਸ ਦੀ ਸਖਤੀ ਦੇ ਚੱਲਦਿਆਂ ਕੀ ਆਪਣੀ ਇਹਨਾਂ ਗਤੀਵਿਧੀਆਂ ਤੋਂ ਬਾਜ਼ ਆਉਣਗੇ, ਇਸ ਬਾਰੇ ਪੱਕੇ ਤਰੀਕੇ ਨਾਲ ਨਹੀਂ ਕਿਹਾ ਜਾ ਸਕਦਾ। ਲੇਕਿਨ ਖੱਬੇ ਰਾਜਪੂਤਾਂ ਦੀ ਇਸ ਘਟਨਾ, ਜਿਸ ਵਿੱਚ ਇੱਕ ਮਾਸੂਮ ਦੀ ਜਾਨ ਗਈ ਹੈ, ਉਸ ਨੇ ਪਬਲਿਕ ਓਪੀਨੀਅਨ ਨੂੰ ਇਹਨਾਂ ਕ੍ਰਿਮੀਨਲਸ ਦੇ ਖਿਲਾਫ ਇੱਕ ਵਾਰ ਫੇਰ ਖੜਾ ਕਰਤਾ ਹੈ। ਹਾਲਾਂਕਿ ਲੋਕ ਤਾਂ ਪਹਿਲਾਂ ਵੀ ਤਰਸ ਸਨ, ਲੇਕਿਨ ਜਦੋਂ ਵੀ ਕਿਸੇ ਦੀ ਹੱਤਿਆ ਕੀਤੀ ਜਾਂਦੀ ਸੀ, ਉਸ ਨੂੰ ਕਿਸੇ ਨਾ ਕਿਸੇ ਵਿਰੋਧੀ ਗੈਂਗ ਦੇ ਨਾਲ ਜੋੜ ਕੇ ਦਿਖਾਤਾ ਦਰਸਾਤਾ ਜਾਂਦਾ ਸੀ, ਜਿਵੇਂ ਕਿ ਦੂਸਰੇ ਕੇਸ ਦੇ ਵਿੱਚ ਚੁੰਗਾ ਪਿੰਡ ਦੇ ਵਿੱਚ ਵਿੱਕੀ ਮਰਡਰ ਕੇਸ ਦੇ ਵਿੱਚ ਹੋਇਆ ਹੈ। ਹੁਣ ਵਿੱਕੀ ਮਰਡਰ ਕੇਸ ਦੇ ਬਾਰੇ ਮੈਂ ਥੋੜ੍ਹੀ ਜਿਹੀ ਗੱਲ ਵੱਖਰੀ ਕਰਨਾ ਚਾਹਾਂਗਾ, ਕਿਉਂਕਿ ਜਿਵੇਂ ਆਪਾਂ ਪਹਿਲਾਂ ਰਿਪੋਰਟ ਦੇ ਵਿੱਚ ਜ਼ਿਕਰ ਕੀਤਾ ਕਿ ਜੱਗੂ ਭਗਵਾਨਪੁਰੀਆ ਜੋ ਕਿ ਰਿਐਕਟ ਨਹੀਂ ਕਰ ਰਿਹਾ, ਰਿਸਪੌਂਡ ਨਹੀਂ ਕਰ ਰਿਹਾ, ਜੇਲ੍ਹ ਦੇ ਵਿੱਚ ਬੈਠਾ ਉਹ ਗੈਂਗਸਟਰ ਜਿਸ ਦਾ ਨਾਂ ਲੈ ਲੈ ਕੇ ਕਤਲ ਕੀਤੇ ਗਏ ਨੇ। ਦੀਪੂ ਸਰਕਾਰੀਆ ਨੂੰ ਜਦੋਂ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਕਤਲ ਕੀਤਾ ਜਾਂਦਾ ਹੈ, ਪਿਛਲੇ ਮਹੀਨੇ ਸੁਖਦੇਵ ਝੰਡੇ ਉੱਤੇ ਕੀਤਾ ਗਿਆ ਹਮਲਾ, ਉਸ ਤੋਂ ਪਿਛਲੇ ਮਹੀਨੇ ਸੰਨੀ ਯਾਮਾ ਨੂੰ ਮਾਰਨ ਦੀ ਕੀਤੀ ਗਈ ਕੋਸ਼ਿਸ਼ ਤੇ ਦਸ ਮਾਰਚ ਨੂੰ ਚੁੰਗਾ ਪਿੰਡ ਵਿਖੇ ਵਿੱਕੀ ਦਾ ਮਰਡਰ, ਇਹ ਸਾਰੀਆਂ ਵਾਰਦਾਤਾਂ, ਸਾਰੀਆਂ ਗਤੀਵਿਧੀਆਂ ਜੱਗੂ ਭਗਵਾਨਪੁਰੀਆ ਨੂੰ ਟਾਰਗੇਟ ਕਰਦੀਆਂ ਨੇ, ਮਿੱਥ ਕੇ ਉਸ ਨੂੰ ਨਿਸ਼ਾਨਾ ਬਣਾਉਣ ਲਈ ਕੀਤੀਆਂ ਗਈਆਂ ਗਤੀਵਿਧੀਆਂ ਨੇ।
ਜਿਹੜੇ ਲੋਕਾਂ ਨੂੰ ਇਸ ਦੇ ਪਿੱਛੇ ਦੇ ਕਾਰਨਾਂ ਦਾ ਨਹੀਂ ਪਤਾ, ਕਿਉਂਕਿ ਮੇਰੀਆਂ ਆਪਣੀਆਂ ਪਿਛਲੀਆਂ ਰਿਪੋਰਟਸ ਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਇਹ ਸਾਰੀ ਗੱਲਾਂ ਬਾਤਾਂ ਕਰ ਚੁੱਕੇ ਹਾਂ। ਵਜ੍ਹਾ ਹੈ ਰੰਜਿਸ਼ ਸਿਰਫ ਇਹ ਹੈ ਕਿ ਜੱਗੂ ਭਗਵਾਨਪੁਰੀਆ ਨੇ ਗਾਇਬ ਹੋਏ ਗੈਂਗਸਟਰ ਗੋਪੀ ਘਨਸ਼ਾਮਪੁਰੀਆ, ਜੋ ਕਿ ਅੱਜ ਤੋਂ ਕੁਝ ਸਾਲ ਪਹਿਲਾਂ ਕਥਿਤ ਤੌਰ ਉੱਤੇ ਉੱਤਰ ਪ੍ਰਦੇਸ਼ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ, ਲੇਕਿਨ ਬਾਅਦ ਦੇ ਵਿੱਚ ਉਹ ਕਿੱਥੇ ਗਿਆ ਉਸ ਦਾ ਪਤਾ ਨਹੀਂ ਲੱਗਾ। ਯੂਪੀ ਪੁਲਿਸ ਨੇ ਉਸ ਨੂੰ ਗਾਇਬ ਕੀਤਾ ਕਿ ਉਸ ਨੂੰ ਪੰਜਾਬ ਪੁਲਿਸ ਪੰਜਾਬ ਲੈ ਕੇ ਆਈ ਜਾਂ ਫਿਰ ਗੈਂਗਸਟਰਾਂ ਨੇ ਉਸ ਦਾ ਕਤਲ ਕਰਤਾ, ਜੋ ਵੀ ਹੋਇਆ ਇਸ ਉੱਤੇ ਕਦੇ ਵੀ ਕਲੈਰਿਟੀ ਦੇ ਨਾਲ ਗੱਲਬਾਤ ਸਾਹਮਣੇ ਨਹੀਂ ਆ ਪਾਈ। ਲੇਕਿਨ ਕੁਝ ਮਹੀਨੇ ਬਾਅਦ ਗੈਂਗਸਟਰ ਜੱਗੂ ਭਗਵਾਨਪੁਰੀਆ ਤੇ ਫੜੇ ਗਏ ਕੁਝ ਕ੍ਰਿਮੀਨਲਸ ਨੇ ਪੁਲਿਸ ਸਾਹਮਣੇ ਇੰਕਸ਼ਾਫ ਕੀਤਾ। ਭਗਵਾਨਪੁਰੀਆ ਗੈਂਗ ਵੱਲੋਂ ਚੁੱਕੀ ਗਈ ਘਨਸ਼ਾਮਪੁਰੀਆ ਦੀ ਹੱਤਿਆ ਦੀ ਜ਼ਿੰਮੇਵਾਰੀ ਉਸ ਦੇ ਗੈਂਗ ਮੈਂਬਰਸ ਵੱਲੋਂ ਕੀਤੇ ਗਏ ਇੰਕਸ਼ਾਫ ਤੋਂ ਬਾਅਦ ਹੀ ਘਨਸ਼ਾਮਪੁਰੀਆ ਗੈਂਗ ਦੇ ਦੁਬਾਰਾ ਐਕਟਿਵ ਹੋਏ ਮੈਂਬਰਸ ਨੇ ਲਗਾਤਾਰ ਭਗਵਾਨਪੁਰੀਆ ਦੇ ਲਿਹਾਜ਼ੀਆਂ ਨੂੰ, ਉਸ ਦੇ ਨਾਲ ਕੰਮ ਕਰਨ ਵਾਲੇ, ਕਿਸੇ ਸਮੇਂ ਦੇ ਨਾਲ ਜੁੜੇ ਰਹੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਹੈ। ਉਸੇ ਲੜੇ ਦੇ ਵਿੱਚ ਦੀਪੂ ਸਰਕਾਰੀਆ ਸੀ ਤੇ ਉਸੇ ਲੜੇ ਦੇ ਵਿੱਚ ਵਿੱਕੀ ਨਾਂ ਦਾ ਦਸ ਮਾਰਚ ਨੂੰ ਮਾਰਿਆ ਗਿਆ ਇਹ ਵਿਅਕਤੀ ਆਉਂਦਾ ਹੈ। ਲੇਕਿਨ ਜੱਗੂ ਭਗਵਾਨਪੁਰੀਆ ਕੋਈ ਰਿਟੈਲੀਏਟ ਨਹੀਂ ਕਰ ਰਿਹਾ ਤੇ ਕਈ ਪੱਖੋਂ ਇਹ ਗੱਲ ਠੀਕ ਵੀ ਹੈ, ਕਿਉਂਕਿ ਆਲਰੇਡੀ ਆਮੋ ਸਾਹਮਣੇ ਦੀ ਲੜਾਈ ਸੱਤਾ ਲੰਡਾ ਤੇ ਜੈਸ਼ਲ ਗੈਂਗ ਦੀ ਚੱਲਦੀ ਪਈ ਹੈ ਘਨਸ਼ਾਮਪੁਰੀਆ ਗੈਂਗ ਦੇ ਨਾਲ। ਇਸ ਲੜਾਈ ਵਿੱਚ ਜੱਗੂ ਭਗਵਾਨਪੁਰੀਆ ਦਾ ਗੈਂਗ ਵੀ ਕੁੱਦ ਜਾਂਦਾ ਹੈ ਤਾਂ ਫਿਰ ਮਾਝੇ ਦੇ ਇਸ ਇਲਾਕੇ ਦੇ ਵਿੱਚ ਹੋਰ ਖੂਨ ਖਰਾਬਾ ਵਧੇਗਾ। ਹਾਲਾਂਕਿ ਬੀਤੇ ਕੁਝ ਮਹੀਨਿਆਂ ਦੌਰਾਨ ਜਿੰਨੇ ਕਤਲ ਹੋ ਚੁੱਕੇ ਨੇ, ਜਿੰਨੀਆਂ ਵਾਰਦਾਤਾਂ ਹੋ ਚੁੱਕੀਆਂ ਨੇ, ਜੋ ਕਿ ਬੇਕਾਬੂ ਸਮਝੀਆਂ ਜਾ ਸਕਦੀਆਂ ਨੇ, ਉਹਨਾਂ ਤੋਂ ਕਿਤੇ ਜ਼ਿਆਦਾ ਹੋਰ ਹਿੰਸਾ ਹੋਣ ਦਾ ਡਰ ਤੇ ਖਦਸ਼ਾ ਇਸ ਵਕਤ ਸਥਾਨਕ ਲੈਵਲ ਦੀ ਪੁਲਿਸ ਨੂੰ ਹੈ, ਕਿਉਂਕਿ ਇਹ ਚੀਜ਼ ਤਾਂ ਸਮਝ ਵਿੱਚ ਆ ਰਹੀ ਹੈ ਕਿ ਇਸ ਗੈਂਗ ਕੋਲ, ਘਨਸ਼ਾਮਪੁਰੀਆ ਗੈਂਗ ਕੋਲ ਇੱਕ ਨੈਟਵਰਕ ਹੈ ਅਜਿਹੇ ਭਟਕੇ ਹੋਏ ਨੌਜਵਾਨਾਂ ਦਾ, ਜੋ ਕਿ ਇਹਨਾਂ ਲਈ ਕਿਸੇ ਵੀ ਲੈਵਲ ਤੇ ਜਾ ਕੇ ਵਾਰਦਾਤਾਂ ਕਰ ਸਕਦੇ ਨੇ। ਇਸ ਗੈਂਗ ਦੇ ਮੈਂਬਰਾਂ ਦੀ ਹੋ ਰਹੀਆਂ ਗ੍ਰਿਫਤਾਰੀਆਂ ਤੇ ਹੋ ਰਹੇ ਮੁਕਾਬਲੇ, ਕਿਉਂਕਿ ਆਪਾਂ ਕੁਝ ਹਫ਼ਤੇ ਪਹਿਲਾਂ ਇੱਕ ਰਿਪੋਰਟ ਦੇ ਵਿੱਚ ਜ਼ਿਕਰ ਵੀ ਕੀਤਾ ਸੀ ਕਿ ਇੱਕ ਗੁਰਸ਼ਰਨ ਨਾਂ ਦਾ ਇਸ ਗੈਂਗ ਦਾ ਮੈਂਬਰ ਵੀ ਇੱਕ ਮੁਕਾਬਲੇ 'ਚ ਮਾਰਿਆ ਗਿਆ ਸੀ। ਇਸ ਤਰੀਕੇ ਦੇ ਪੁਲਿਸ ਮੁਕਾਬਲੇ ਵੀ ਇਸ ਗੈਂਗ ਲਈ ਕੰਮ ਕਰਨ ਵਾਲੇ ਫੁੱਟ ਆਪਰੇਟਰਸ, ਜਿਹੜੇ ਆਪਰੇਟਿਵਸ ਹੁੰਦੇ ਨੇ, ਗੁਰਗੇ ਹੁੰਦੇ ਨੇ, ਉਹਨਾਂ ਨੂੰ ਡਿਸਕਰੇਜ ਨਹੀਂ ਕਰ ਪਾ ਰਹੇ, ਡਿਸੂਏਡ ਨਹੀਂ ਕਰ ਪਾ ਰਹੇ। ਆਸ ਤੇ ਉਮੀਦ ਇਹੀ ਹੈ ਕਿ ਪੁਲਿਸ ਆਉਣ ਵਾਲੇ ਸਮੇਂ ਦੌਰਾਨ ਸਖਤੀ ਕਰੇਗੀ। ਆਪਾਂ ਇਹ ਤਾਂ ਨਹੀਂ ਕਹਿੰਦੇ ਕਿ ਕਿਸੇ ਕ੍ਰਿਮੀਨਲ ਜਾਂ ਕਿਸੇ ਗੈਂਗਸਟਰ ਦੇ ਰਿਸ਼ਤੇਦਾਰਾਂ ਨੂੰ ਨਜਾਇਜ਼ ਤੰਗ ਕੀਤਾ ਜਾਏ, ਉਹਨਾਂ ਤੇ ਪਰਚੇ ਪਾਏ ਜਾਣ, ਲੇਕਿਨ ਸਖਤੀ ਜ਼ਰੂਰ ਬਣਦੀ ਹੈ, ਕਿਉਂਕਿ ਜਦ ਤੱਕ ਫੁੱਟ ਸੋਲਜਰ ਇਹਨਾਂ ਕ੍ਰਿਮੀਨਲਸ, ਇਹਨਾਂ ਹੈਂਡਲਰਸ ਨੂੰ ਮਿਲਣੇ ਬੰਦ ਨਹੀਂ ਹੁੰਦੇ, ਜਦ ਤੱਕ ਇਹ ਸੁਨੇਹਾ ਡੀਪ ਡਾਊਨ ਨਹੀਂ ਚਲਾ ਜਾਂਦਾ, ਤਦ ਤੱਕ ਇਹਨਾਂ ਵਾਰਦਾਤਾਂ ਨੂੰ ਰੋਕਿਆ ਨਹੀਂ ਜਾ ਸਕੇਗਾ। ਪੁਲਿਸ ਦੀ ਨਫਰੀ, ਪੁਲਿਸ ਦੀ ਤੈਨਾਤੀ ਕਿੱਡਾ ਕੁ ਫਰਕ ਪਾ ਸਕਦੀ ਹੈ ਜਾਂ ਪਾ ਦੇਗੀ, ਇਸ ਚੀਜ਼ ਦਾ ਅੰਦਾਜ਼ਾ ਆਪਾਂ ਨੂੰ ਪਿਛਲੇ ਕੁਝ ਮਹੀਨਿਆਂ ਦੌਰਾਨ ਹੋ ਚੁੱਕਾ ਹੈ। ਇਹਨਾਂ ਰਿਪੋਰਟਾਂ ਨੂੰ ਬਣਾਉਂਦੇ ਹੋਏ ਮੈਨੂੰ ਤਕਰੀਬਨ ਛੇ ਸੱਤ ਮਹੀਨੇ ਹੋ ਚੁੱਕੇ ਨੇ। ਮੈਂ ਇੱਕ ਇੱਕ ਗੈਂਗਸਟਰ, ਇੱਕ ਇੱਕ ਗਤੀਵਿਧੀ ਬਾਰੇ ਰਿਪੋਰਟ ਬਣਾਈ ਹੈ, ਲੇਕਿਨ ਇਹਨਾਂ ਵਾਰਦਾਤਾਂ ਦਾ ਸਿਲਸਿਲਾ ਰੁਕ ਨਹੀਂ ਰਿਹਾ। So we only expect and hope ਕਿ this cycle of mindless violence stops. ਇਹ ਰੁਕਣਾ ਚਾਹੀਦਾ ਹੈ। ਇਸੇ ਨੋਟ ਦੇ ਉੱਤੇ ਮੈਂ ਅੱਜ ਦੀ ਇਸ ਰਿਪੋਰਟ ਨੂੰ ਰੋਕਾਂਗਾ, ਵਿਰਾਮ ਦਾਂਗਾ। ਛੇਤੀ ਇੱਕ ਹੋਰ ਰਿਪੋਰਟ ਲੈ ਕੇ ਸਾਥੀਓ ਫੇਰ ਮਿਲਦੇ ਹਾਂ।